ਸਾਰੀ ਦਿਹਾੜੀ ਮੀਂਹ ਦੱਸਿਆ ਹੋਇਆ ਅੱਜ। ਆਹ ਦੇਖੋ ਉੱਪਰ ਕਿੰਨਾ ਸੋਹਣਾ ਮੌਸਮ ਬਣਿਆ ਹੋਇਆ। ਇਹ ਆਹ ਦੇਖੋ, ਇਹ ਸਾਡੀ ਫੈਕਟਰੀ ਦੀ ਫੈਕਟਰੀ ਦੀ ਬੈਕ ਸਾਈਡ ਵਾਲੀ ਜਗ੍ਹਾ ਵਾ। ਛਤਰੀ ਕਿਸੇ ਕੋਲੇ ਵੀ ਨਹੀਂ ਹੈਗੀ, ਬੱਸ 'ਚ ਉਤਰ ਕੇ ਉਵੇਂ ਹੀ ਬਸ ਉਹ ਵੀ ਭੁੱਲਿਆ ਆ। ਚੱਲ ਕਿਸੇ ਕੋਲੇ ਨਹੀਂ, ਤਿੰਨਾਂ ਕੋਲੇ ਛਤਰੀ, ਉਵੇਂ ਹੀ ਭਿੱਜੇ ਜਾਂਦੇ ਆ। ਚੱਲ ਉਹ ਨੇੜੇ ਹੀ ਆ, ਉਹ ਬਸ ਉਹ ਜਿੱਥੇ ਦੀਂਹਦੀ ਆ ਬਸ ਉੱਥੇ ਹੀ ਆ, ਪਹੁੰਚ ਹੀ ਜਾਣਾ ਵਾ। ਜਾ ਕੇ ਖਿਲਾਰ ਜੇ ਦੇਵਾਂਗੇ ਕੱਪੜੇ, ਸੈੱਟ ਜੇ ਹੋ ਜਾਣੇ ਆ। ਵੈਸੇ ਵਾਟਰਪ੍ਰੂਫ ਹੀ ਆ ਤਾਂ।
ਇਹ ਹੁਣ ਦੋ ਦਿਨ ਬਾਰਿਸ਼ ਵੀ ਹੁੰਦੀ ਹੈ।
ਅੱਜ ਕੰਮ ਵੀ ਪਹਿਲਾਂ ਛੁੱਟ ਗਿਆ ਸਵੇਰ ਦਾ। ਇੱਕ ਸਕਿੰਟ ਜਿਹਨੂੰ ਕਹਿ ਦਿੰਦੇ ਹੁੰਦੇ ਆ, ਇੱਕ ਸਕਿੰਟ ਵੀ ਮੀਂਹ ਨਹੀਂ ਹਟਿਆ, ਆਈਂ ਪਈ ਜਾਂਦਾ। ਐਤਵਾਰ ਤੱਕ ਆਈਂ ਦੱਸਿਆ ਹੋਇਆ ਵਾ। ਆ ਮੇਰੀ ਛਤਰੀ ਜੀ ਵੀ ਦੋ ਵਾਰੀ ਪੁੱਠੀ ਹੋ ਗਈ, ਨਾਲੇ ਹਵਾ ਵੀ ਆਈਂ ਤੇਜ਼ ਚੱਲਦੀ ਆ। ਆਹ ਦੇਖੋ ਬਹੁਤ ਤੇਜ਼ ਹਵਾ ਚੱਲਦੀ ਆ। ਪੱਤੇ ਤਾਂ ਹੈ ਨਹੀਂ ਆ ਦਰਖਤਾਂ ਦੇ, ਟਾਹਣੀ ਜੀ ਹਿਲਦੀ ਆ, ਦੇਖ ਲਓ। ਹੁਣ ਮੈਂ ਸਿੱਧੀ ਕੀਤੀ ਆ ਕਿਰਪਾਨ ਵਾਂਗੂ ਛਤਰੀ, ਮੈਂ ਕਿਹਾ ਮੇਰੇ ਕੰਨੀ ਨੂੰ ਫੇਰ ਨਾ ਪੁੱਠੀ ਹੋ ਜਵੇ। ਪੂਰੇ ਪੂਰੇ ਟਾਈਮ ਤੇ ਆਇਆ ਮੈਂ ਨਹਾ ਕੇ ਭੱਜ ਕੇ। ਬਸ ਬੱਸ ਆਉਣੀ ਵਾਲੀ ਆ। ਨਹੀਂ ਲੱਗਦਾ ਤਾਂ ਵਧੀਆ, ਐਸੀ ਤਾਂ ਕੋਈ ਗੱਲ ਨਹੀਂ। ਬਸ ਹੁਣ ਹਰਿਆਲੀ ਹਰਿਆਲੀ ਹੋ ਜਾਣੀ ਹੈ ਇੱਥੇ। ਐ ਮੇਰੇ ਤੋਂ ਛਤਰੀ ਵੀ ਨਹੀਂ ਸਾਂਭੀ ਜਾਂਦੀ ਇੰਨੀ ਤੇਜ਼ ਹਵਾ। ਇਹੋ ਜੀ ਕੋਈ ਗੱਲ ਨਹੀਂ, ਬੂਝੜ ਤਾਂ ਸਾਰੀਆਂ ਕੰਟਰੀਆਂ 'ਚ ਹੀ ਹੁੰਦੇ ਨੇ। ਆ ਆ ਮੈਂ ਇੱਥੇ ਆ ਕੇ ਖੜਨਾ ਸੀ। ਆਹ ਦੇਖੋ ਇੱਥੇ ਨਾ ਪਾਣੀ ਖੜਾ, ਇਹ ਆਹ ਸੜਕ ਤੇ ਸਾਈਡ ਜੀ ਤੈਨੂੰ ਇੰਨੇ ਵਿੱਚ ਦੀ ਗਏ ਤੇ ਮੈਂ ਬਚ ਗਿਆ। ਕੁਦਰਤੀ ਮੈਂ ਇੱਥੇ ਕੁ ਆ ਗਿਆ ਸੀਗਾ, ਮੈਂ ਭੱਜ ਕੇ ਉਹ ਪਰੇ ਨੂੰ ਹੋਇਆ ਇੱਧਰ ਨੂੰ। ਇੰਨੀ ਤੇਜ਼ ਲੰਘੇ ਦੋ ਗੱਡੀਆਂ ਵਾਲੇ, ਹੁੰਦਾ ਹੀ ਨੇ ਇਹੋ ਜਿਹੇ। ਕਈ ਬਹੁਤ ਸਿਆਣੇ ਨੇ, ਕਈ ਤਾਂ ਦੇਖ ਕੇ ਆ ਵੀ ਤੁਰਿਆ ਆਉਂਦਾ, ਤਕਰੀਬਨ ਜ਼ਿਆਦਾਤਰ ਤਾਂ ਵੀ ਤੁਰਿਆ ਆਉਂਦਾ ਵਾ, ਆਪੇ ਦੇਖ ਕੇ ਪਾਣੀ 'ਚ ਹੌਲੀ ਕਰ ਲੈਂਦੇ ਨੇ।
ਕਈ ਜਾਣ ਕੇ ਨਹੀਂ ਕਰਦੇ ਹੈਗੇ ਕਈ ਤਾਂ, ਪਰ ਮੀਂਹ ਤਾਂ ਪਾਣੀ ਹੀ ਆ। ਪਿੱਛੇ ਤਾਂ ਖਬਰਾਂ ਆਈਆਂ ਸੀਗੀਆਂ ਰੋਮਾ ਵਾਲੀ ਸਾਈਡ, ਇਟਲੀ ਦੀ ਰਾਜਧਾਨੀ ਆ ਜਿਹੜੀ ਰੋਮਾ, ਉੱਥੇ ਤਾਂ ਜੇ ਕੋਈ ਸਾਈਕਲ ਤੇ ਜਾਂਦਾ ਨਾ, ਚਲੋ ਗੱਡੀ 'ਚ ਬੈਠਿਆਂ ਨੂੰ ਉਹਨਾਂ ਨੂੰ ਤਾਂ ਕੀ ਪਤਾ ਹੁੰਦਾ ਸੀ ਵੀ ਇਹ ਕੋਈ ਇੰਡੀਅਨ ਆ ਜਾਂ ਪਾਕਿਸਤਾਨੀ, ਕੋਈ ਵੀ ਕਿਹੜੇ ਦੇਸ਼ ਦਾ ਹਨਾ। ਜਾਣੀ ਕਿ ਸਾਈਕਲ ਵਾਲੇ ਤੇ ਜਾਣ ਕੇ ਵੀ ਗੱਡੀਆਂ ਮਾਰੀਆਂ ਨੇ ਪਹਿਲਾਂ, ਇੰਨੀਆਂ ਕਈ ਖਬਰਾਂ ਆਈਆਂ ਨੇ ਪਹਿਲਾਂ, ਰਾਤ ਨੂੰ ਪਾਰਟੀ ਪੂਰਟੀ ਤੋਂ ਆਉਂਦਿਆਂ ਨੇ, ਜੇ ਬੰਦਿਆਂ ਨੇ ਕਈ ਵਾਰੀ ਹਨੇਰੇ ਸਨੇਰੇ ਕੰਮ ਕੁੰਮ ਤੋਂ ਆਉਂਦੇ ਹੁੰਦੇ ਸੀਗੇ, ਜਾਣ ਜਾਣ ਕੇ ਗੱਡੀਆਂ ਮਾਰ ਕੇ ਵੀ ਐਕਸੀਡੈਂਟ ਕਰਕੇ ਗਏ ਨੇ ਕਈ। ਕਈ ਖਬਰਾਂ ਆਈਆਂ ਨੇ ਪਹਿਲਾਂ ਤਾਂ ਇਹੋ ਜਿਹੀਆਂ।
E no go one person go the way e go pain dem eh like eh like why you no think say e go follow but anytime when riot wan occur, my guy dey always send me message to say if I dey do na make me I tell make make we no follow make we stay calm because of the the condition of the Mama no know anything.
ਲਓ ਵੀ ਸੱਜਣਾ ਆ ਗਏ ਸੀ। ਮੀਂਹ ਪਈ ਜਾਂਦਾ ਪਰ ਘਟਿਆ ਹੋਇਆ, ਜਿਵੇਂ ਦੂਰ ਸਾਰੇ ਮੀਂਹ ਪਵੇ ਨਾ ਤੇ ਹਵਾ ਚੱਲਦੀ ਆ ਤੇ ਬਾਛੜ ਆਉਂਦੀ ਹੁੰਦੀ ਆ, ਉਵੇਂ ਦਾ ਪੈਂਦਾ, ਇੱਥੇ ਘਟਿਆ ਹੋਇਆ ਵਾ। ਤੇ ਹੁਣ ਫਿਰ ਛੇਤੀ ਛੇਤੀ ਘਰੇ ਜਾ ਵੜੀਏ, ਪਰ ਨਹੀਂ ਤੇਜ਼ ਹੀ ਆ ਮੀਂਹ, ਹੁਣ ਤੇਜ਼ ਹੋ ਗਿਆ ਉੱਤਰ। ਚਲੋ ਠੀਕ ਆ ਬਾਈ, ਭੱਜੀਏ ਹੁਣ ਘਰ ਨੂੰ। ਮੀਂਹ ਨਹੀਂ ਬਾਈ ਹਟਿਆ ਤੇ ਬੱਦਲ ਦੇਖੋ ਅਜੇ ਵੀ ਘੁਲਿਆ ਪਿਆ, ਬਹੁਤ ਜ਼ਿਆਦਾ ਬੱਦਲ ਆ। ਅਜੇ ਵੀ ਕਣੀਆਂ ਕਣੀਆਂ ਮਾੜੀਆਂ ਮਾੜੀਆਂ ਪਈ ਜਾਂਦੀਆਂ ਨੇ ਪਿਆ। ਹੁਣੇ ਹੀ ਪੰਜ ਕੁ ਮਿੰਟ ਤਾਂ ਚਾਰ ਦੋ ਚਾਰ ਮਿੰਟ ਤਾਂ ਪਹਿਲਾਂ ਤਾਂ ਬਹੁਤ ਜ਼ਿਆਦਾ ਤੇਜ਼ ਸੀਗਾ ਤੇ ਹੁਣ ਥੋੜਾ ਜਿਹਾ ਘਟਿਆ। ਤੇ ਬੱਦਲ ਦੇਖੋ, ਪਰ ਇਹ ਸਾਰਾ ਬੱਦਲ ਹੀ ਆ, ਇਹ ਕਾਲਾ ਕਾਲਾ ਜਿਹਾ। ਮੋਬਾਈਲ ਦੇ ਵਿੱਚ ਲਾਈਟਿੰਗ ਜੀ ਆ ਰਹੀ ਆ ਹਜੇ, ਨਹੀਂ ਤਾਂ ਬਹੁਤ ਕਾਲਾ ਕਾਲਾ ਬੱਦਲ ਆ। ਮੈਂ ਚੱਲਿਆ ਸੀ ਮਾਰਕੀਟ, ਪਕੌੜੇ ਖਾਣ ਬਣਾਉਣੇ ਸੀਗੇ ਘਰੇ, ਸੌਸ ਜੀ ਲੈਣ ਚੱਲਿਆ ਸੀ ਮੈਂ, ਚੱਲ ਛੋਟੀ ਜੀ ਡੱਬੀ ਜੀ ਮਿਲ ਜਾਂਦੀ ਆ, ਉਹ ਲੈ ਆਉਣਾ ਹੁਣ, ਕਿਉਂਕਿ ਪਤਾ ਨਹੀਂ ਕੀ ਗੱਲ ਆ ਇੱਥੇ ਨਾ, ਜੇ ਦਸ ਪੰਦਰਾਂ ਦਿਨ ਵੀ, ਪੰਜ ਸੱਤ ਦਸ ਪੰਦਰਾਂ ਦਿਨ ਵੀ ਉਹ ਬਚੀ ਰਹਿ ਜਾਵੇ ਨਾ ਫਰਿੱਜ 'ਚ, ਚਾਹੇ ਫਰਿੱਜ 'ਚ ਹੀ ਰੱਖੀ ਹੋਈ ਆ, ਤਾਂ ਵੀ ਖਰਾਬ ਹੋ ਜਾਂਦੀ ਆ ਫਰਿੱਜ 'ਚ ਪਈ ਪਈ ਵੀ। ਤਾਂ ਕਰਕੇ ਫਿਰ ਜਦੋਂ ਵਰਤਣੀ ਹੁੰਦੀ ਆ, ਛੋਟੀ ਜੀ ਲੈ ਆਈ ਦੀ ਆ। ਮੈਂ ਤਿੰਨ ਦੋ ਤਿੰਨ ਵਾਰੀ, ਤਿੰਨ ਚਾਰ ਵਾਰੀ ਲੈ ਕੇ ਆਂਦੀ ਆ ਵੱਡੀ ਬੋਤਲ, ਉਹ ਪਈ ਪਈ ਹੋਈ ਖਰਾਬ ਹੋ ਜਾਂਦੀ ਆ ਫਰਿੱਜ ਦੇ ਵਿੱਚ। ਨਾਲੇ ਨਾ ਮੀਂਹ ਦੇ ਵਿੱਚ ਆਈਂ ਨਹੀਂ ਕਦੇ ਹੱਥ ਜੇ ਠਰਦੇ ਹੁੰਦੇ ਹੈਗੇ, ਅੱਜ ਤਾਂ ਹੱਥ ਵੀ ਠਰੀ ਜਾਂਦੇ ਆ ਮੀਂਹ ਦੇ ਵਿੱਚ। ਤੇ ਉਹ ਤਾਂ ਠਰਦੇ, ਇੱਥੋਂ ਥੋੜੀ ਕੁ ਦੂਰ ਹੀ ਆ ਚਿੰਗੋਲੀ ਸ਼ਹਿਰ ਆ, ਤਾਂ ਚਿੰਗੋਲੀ ਹੋਈ ਆ, ਤੇ ਉੱਥੇ ਰਾਤ ਬਰਫ਼ ਪਈ ਆ, ਦੱਸਦੇ ਆ ਵੀ ਗਿੱਟੇ ਗਿੱਟੇ ਬਰਫ਼ ਪੈ ਗਈ। ਇੱਥੋਂ ਬੱਸਾਂ ਜਾਂਦੀਆਂ ਹੀ ਰਹਿੰਦੀਆਂ ਨੇ ਘੰਟੇ ਘੰਟੇ ਬਾਅਦ ਚਿੰਗੋਲੀ ਨੂੰ, ਜਾਣੀ ਕਿ ਜ਼ਿਲ੍ਹਾ ਮੇਰੇ ਹਿਸਾਬ ਨਾਲ ਉਹਨੂੰ ਸਾਡੇ ਵਾਲਾ ਹੀ ਪੈਂਦਾ ਵਾ, ਜ਼ਿਆਦਾ ਦੂਰ ਨਹੀਂ ਹੈਗਾ, ਇੱਥੋਂ ਘੰਟਾ ਕੁ ਲੱਗੂਗਾ, ਆ ਚਾ ਘੰਟਾ ਪੌਣਾ ਘੰਟਾ ਲੱਗੂਗਾ ਜੇ ਗੱਡੀ 'ਚ ਜਾਵਾਂਗੇ। ਉੱਥੇ ਰਾਤ ਗਿੱਟੇ ਗਿੱਟੇ ਤੱਕ ਸੀਗੀ ਬਰਫ਼, ਖਾਸੀ ਪਈ ਹੋਈ ਸੀਗੀ। ਤਾਂ ਕਰਕੇ ਹੁਣ ਸੁੰਨ ਚੜਦਾ ਵਾ ਐਨ ਪੂਰਾ, ਵੀ ਛਾਲ ਮਾਰ ਕੇ ਰਜਾਈ 'ਚ ਬੈਠੀਏ। ਆਹੋ ਭਾਈ ਗੱਡੀ ਆਉਂਦੀ ਆ, ਰਹਿਣ ਹੀ ਦਿੰਨੇ ਆ ਕ੍ਰੋਸ ਕਰਨ। ਪਹਿਲਾਂ ਆਹੀ ਮਹੀਨਾ ਜਿਹਾ ਸੀਗਾ ਖਣੀ ਇਦੋਂ ਅਗਲਾ ਸੀ, ਜਦੋਂ ਕਿਸੇ ਬਾਜ਼ੀਆਂ ਪਵਾਤੀਆਂ ਇੱਕ ਗੱਡੀ ਵਾਲੇ ਨੇ ਮੇਰੀਆਂ। ਅਰੇ ਇੱਥੇ ਹੀ ਪਈ ਆ ਉਹ ਚਟਨੀ ਜੀ ਵੀ, ਪਕੌੜਿਆਂ ਵਾਲੀ ਵੀ ਆ ਸਾਰੀਆਂ। ਚੱਲ ਇਹ ਤਾਂ ਟਮਾਟੋ ਸੌਪ ਨੇ ਜਿੰਨੀਆਂ ਵੀ ਨੇ ਸਾਰੀਆਂ ਅਲੱਗ-ਅਲੱਗ ਹਨਾ। ਆ ਮਸਾਲੇ ਜੇ ਆ, ਇੱਥੇ ਕੁ ਪਈ ਹੁੰਦੀ ਆ ਯਾਰ। ਰਸਤੇ 'ਚ ਮੈਂ ਵੀਡੀਓ ਤਾਂ ਹੀ ਨਹੀਂ ਬਣਾਈ, ਫਿਰ ਮੈਂ ਪਾਣੀ ਵੀ ਚੱਕ ਹੀ ਲਿਆਇਆ। ਆਹ ਦੇਖੋ ਪਾਣੀ, ਇਹ ਛੇ ਬੋਤਲਾਂ ਹੁੰਦੀਆਂ ਨੇ ਇੱਕ ਪਾਣੀ 'ਚ, ਦੋ ਦੋ ਲੀਟਰ ਵਾਲੀਆਂ ਵੀ ਹੁੰਦੀਆਂ ਨੇ, ਢਾਈ ਢਾਈ ਲੀਟਰ, ਡੇਢ ਡੇਢ ਲੀਟਰ ਵਾਲੀਆਂ ਵੀ ਹੁੰਦੀਆਂ ਨੇ। ਤੇ ਫਿਰ ਮੈਂ ਹੁਣ ਹੱਥੀਂ ਚੱਕ ਕੇ ਲੈ ਕੇ ਆਉਣੇ ਸੀ, ਹੈ ਤਾਂ ਇੱਥੇ ਨੇੜੇ ਹੀ ਆ, ਤੇ ਮੈਂ ਕਿਹਾ ਚੱਲ ਦੋ ਹੀ ਚੱਕ ਕੇ ਲੈ ਚੱਲਦਾ ਮੈਂ, ਮੁੜ ਕੇ ਫੇਰ ਦਸ ਦਿਨਾਂ ਤੱਕ ਲੋੜ ਪੈ ਜਾਣੀ ਆ। ਘਰਾਂ ਵਾਲਾ ਪਾਣੀ ਪੀਣ ਯੋਗ ਨਹੀਂ ਹੁੰਦਾ ਹੈਗਾ। ਘਰਾਂ ਵਾਲਾ ਪਾਣੀ ਪੀਣ ਯੋਗ ਉਹੀ ਹੋਊਗਾ ਜਿਹੜਾ ਤੁਹਾਨੂੰ ਦੱਸਿਆ ਹੋਊਗਾ ਇੱਥੋਂ ਦੇ ਕਮੂਨੇ ਵਾਲੇ ਨਗਰ ਨਿਗਮ ਵਾਲਿਆਂ ਨੇ। ਜੇ ਆਪਾਂ ਆਪਣੀ ਬੋਲੀ 'ਚ ਗੱਲ ਕਰੀਏ, ਨਗਰ ਨਿਗਮ ਵਾਲਿਆਂ ਨੇ ਦੱਸਿਆ ਹੋਊਗਾ ਵੀ ਭਾਈ ਤੁਸੀਂ ਪੀ ਸਕਦੇ ਹੋ ਇਹ ਪਾਣੀ, ਹੈ ਨਾ, ਤਾਂ ਪੀ ਸਕਦੇ ਆ, ਨਹੀਂ ਪਾਣੀ ਪੀਣ ਯੋਗ ਨਹੀਂ ਹੁੰਦਾ ਇੱਥੇ, ਕਿਉਂਕਿ ਸਾਫ਼ ਸੂਫ ਕਰਕੇ ਹੀ ਭੇਜਦੇ ਨੇ। ਤੇ ਬਸ ਇਹ ਆ। ਫਿਰ ਮੈਂ ਪਾਣੀ ਮੈਂ ਕਿਹਾ ਵੀ ਚੱਲ ਚੱਕ ਹੀ ਚੱਲਦੇ ਆ, ਕਿਉਂਕਿ ਘਰੇ ਤਾਂ ਹਜੇ ਘੱਟ ਲੋੜ ਪੈਂਦੀ ਆ, ਫੈਕਟਰੀ ਦੇ ਵਿੱਚ ਚਲੋ ਜਿੱਥੇ ਕੰਮ ਕਰਦੇ ਆ ਉੱਥੇ ਜ਼ਿਆਦਾ ਲੋੜ ਹੁੰਦੀ ਆ। ਫਿਰ ਉੱਥੇ ਵੀ ਲਿਆ ਲਿਆ ਇੱਕ ਲਿਆ ਲਿਆ ਕੇ ਰੱਖ ਲਈਦਾ ਹੁੰਦਾ ਵਾ ਅਲਮਾਰੀਆਂ 'ਚ ਆਪਦੀਆਂ 'ਚ। ਇੱਥੇ ਸਾਡਾ ਦੋ ਜਾਣਿਆਂ ਦਾ ਚਲੋ ਡੇਢ ਡੇਢ ਲੀਟਰ ਆ, ਛੇ ਨੇ, ਦੋ ਲੈ ਕੇ ਆਉਂਦੀਆਂ ਨੇ, ਸਾਡਾ ਪੰਦਰਾਂ ਵੀਹ ਦਿਨ ਲੰਘ ਜਾਂਦੇ ਆ ਇਹਦੇ ਨਾਲ। ਐਂ ਗੱਲ ਆ, ਪਾਣੀ ਇੱਥੇ ਬੋਤਲਾਂ ਵਾਲਾ ਜ਼ਰੂਰੀ ਆ। ਤਾਂ ਹੀ ਆਪਾਂ ਨੂੰ ਸਹਿ ਸੁਭਾਅ ਕਹਿ ਦਿੰਦੇ ਹੁੰਦੇ ਆ ਵੀ ਮਹਾਰਾਜ ਨੇ ਆਪਾਂ ਨੂੰ ਬਹੁਤ ਕੁਝ ਬਖਸ਼ਿਆ ਹੋਇਆ ਪੰਜਾਬ ਨੂੰ, ਪਾਣੀ, ਮੌਸਮ, ਮੌਸਮ ਵੀ ਜਿਹੋ ਜਿਹਾ ਗੋਰੇ ਚਾਹੁੰਦੇ ਨੇ ਉਹੋ ਜਿਹਾ ਮੌਸਮ ਬਖਸ਼ਿਆ ਹੋਇਆ ਵਾ। ਤਾਂ ਕਰਕੇ ਆਪਣੇ ਆਪਣੇ ਸਟੇਟ ਵਰਗੀਆਂ ਰੀਸਾਂ ਤਾਂ ਹੈ ਨਹੀਂ ਗੀਆਂ। ਅਤੇ ਇੰਡੀਆ 'ਚ ਤਕਰੀਬਨ ਸਾਰੇ ਕੋਈ ਕੋਈ ਸਟੇਟ ਆ ਜਿੱਥੇ ਨਹੀਂ, ਬਾਕੀ ਤਾਂ ਸਾਰੀਆਂ ਤਕਰੀਬਨ ਇੰਡੀਆ ਤਾਂ ਪਾਣੀ ਅਤੇ ਮੌਸਮ ਵਜੋਂ ਤਾਂ ਬਹੁਤ ਵਧੀਆ ਹੀ ਆ। ਜਿਹੋ ਜਿਹਾ ਮੌਸਮ ਇਹ ਇੱਥੋਂ ਦੇ ਲੋਕ ਭਾਲਦੇ ਆ, ਉਹੋ ਜਿਹਾ ਮੌਸਮ ਹੈਗਾ ਵਾ ਆਪਣੇ।